ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਣਾ ਪਿੰਡ ਹੈਗਾ ਜੀ ਚੱਕ ਹਰਾਜ ਬੈਰਕਾਂ, ਜ਼ਿਲ੍ਹਾ ਫਿਰੋਜ਼ਪੁਰ। ਆਪਾਂ ਪ੍ਰਗਟ ਵੀਰ ਜਿਹੜਾ ਬਠਿੰਡੇ ਵਾਲਾ ਪਨੀਰੀ ਦੱਸਦਾ ਹੁੰਦਾ ਮਲਚਿੰਗ ਵਿਧੀ ਨਾਲ, ਆਪਾਂ PR 132 ਕਿਸਮ ਦੀ ਆ ਵੇਖ ਲਓ ਜੀ, ਬੀਜੀ ਪਨੀਰੀ ਉਵੇਂ। ਇਹਨੂੰ ਅਜੇ ਤੱਕ ਇੱਕ ਹੀ ਪਾਣੀ ਲੱਗਾ, ਜਿਵੇਂ ਦੂਜੀਆਂ ਪਨੀਰੀਆਂ ਨੂੰ ਆਪਾਂ ਨੂੰ ਪਾਣੀ ਜ਼ਿਆਦਾ ਲਾਉਣਾ ਪੈਂਦਾ, ਉਹ ਸੋਕਾ ਬੜਾ ਮਨਾਉਂਦੀਆਂ ਨੇ। ਇਹਨੂੰ ਇੱਕ ਹੀ ਪਾਣੀ ਲੱਗਾ ਹੈ। ਇਹਨੂੰ ਆਪਾਂ ਹੁਣ ਇੱਕ ਅੱਧੇ ਦਿਨ 'ਚ ਚੱਕ ਦੇਣਾ ਤੇ ਤੁਹਾਨੂੰ ਅੱਗੇ ਵਿਖਾਵਾਂਗੇ ਤੇ ਰਿਜ਼ਲਟ, ਇੱਕ ਦੋ ਵੀਡੀਓ ਹੋਰ ਪਾਵਾਂਗੇ ਵੀ ਕਿਵੇਂ ਹੋਈ ਸਾਡੀ ਪਨੀਰੀ ਤਿਆਰ। ਆ ਵੀਰੇ, ਆ ਵੇਖ ਲਓ, ਆਪਾਂ ਚੱਕੀ ਜਾਂਦੇ ਆ ਹੁਣ ਪਰਾਲੀ ਅੱਜ 8-10 ਦਿਨਾਂ ਬਾਅਦ। ਆ ਵੇਖੋ ਕਿੱਡੀ ਵਧੀਆ ਨਿਕਲਦੀ ਹੋਈ ਪਨੀਰੀ ਥੱਲੋਂ। ਹਾਂਜੀ ਵੀਰੇ, ਆ ਚੱਕਤੀ ਆਪਾਂ ਪਰਾਲੀ ਤੇ ਵਧੀਆ, ਬੜੀ ਵਧੀਆ ਨਿਕਲੀ ਏ ਪਨੀਰੀ ਥੱਲੋਂ। ਹੁਣ ਅੱਗੇ ਫਿਰ ਤੁਹਾਨੂੰ ਵਿਖਾਵਾਂਗੇ ਕਿ ਕਿੱਡੀ ਕੁ ਵਧੀਆ ਇਹਦੀ ਗਰੋਥ ਹੁੰਦੀ ਏ, ਕਿੰਨੇ ਦਿਨਾਂ 'ਚ ਤਿਆਰ ਹੁੰਦੀ ਏ। ਅਜੇ ਇੱਕ ਹਫ਼ਤਾ ਹੀ ਹੋਇਆ ਅੱਜ ਜੀ, ਇੱਕ ਹਫ਼ਤੇ ਤੋਂ ਵੀ ਇੱਕ ਦਿਨ ਘੱਟ ਏ। 6 ਦਿਨਾਂ ਦੀ ਸਿਰਫ ਇਹ ਪਨੀਰੀ ਏ ਜੀ। ਇਹ ਕਿਸਮ ਹੈਗੀ PR 132 ਤੇ ਆਪਾਂ ਯੂਨੀਵਰਸਿਟੀ ਤੋਂ ਬੀਜ ਲਿਆ। 4 ਕਿਲੋ ਦੀ ਪੈਕਿੰਗ ਸੀ, 500 ਰੁਪਏ ਦਾ ਬੀਜ, ਨਵਾਂ ਬੀਜ ਏ। ਰਿਜ਼ਲਟ ਤਾਂ ਤੁਹਾਨੂੰ ਫਿਰ ਮਗਰੋਂ ਹੀ ਦੱਸਾਂਗੇ ਕੀ ਇਹਦਾ ਝਾੜ ਰਹਿੰਦਾ। ਯੂਨੀਵਰਸਿਟੀ ਤੇ ਕਹਿੰਦੀ ਚੰਗਾ ਝਾੜ ਰਹਿੰਦਾ, ਬਾਕੀ ਆਪਾਂ ਤੁਹਾਨੂੰ ਦੱਸਾਂਗੇ ਜਿਵੇਂ ਝਾੜ ਆਉਂਦਾ ਇਹਦਾ। ਤੇ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ।